ਬਾਈ ਜੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਪਹਿਲਾਂ ਤਾਂ ਇਹ ਗੰਭੀਰ ਮੁੱਦਾ ਸੀ, ਹੁਣ ਇਹ ਭਿਆਨਕ ਮੁੱਦਾ ਬਣ ਗਿਆ। ਕੋਈ ਕਿਸੇ ਦਾ ਪਤਾ ਨਹੀਂ ਜੀ ਕਿਹਦੇ ਨਾਲ ਇਹ ਹਾਦਸਾ ਵਾਪਰ ਜਾਣਾ। ਉਹ ਵੀ ਸਾਡੇ ਭਰਾ ਨੇ, ਸ਼ਹਿਰ ਲਈ ਉਹ ਵੀ ਫਿਕਰਮੰਦ ਨੇ, ਕਿਉਂਕਿ ਤੁਸੀਂ ਦੇਖੋ ਜੀ, ਸਾਡਾ ਜਿਹੜਾ ਟੀਚਾ ਹੈਗਾ ਇੱਕੋ ਹੈ। ਢੱਠੇ ਅਸੀਂ ਅੰਦਰ ਵਾੜਨੇ ਆ, ਨੰਦੀਸ਼ਾਲਾ ਜਿਹੜੀ ਬਣਾਉਣੀ ਹੈ, ਪਰ ਉਹਦੇ ਲਈ ਸਾਡੇ ਰਾਹ ਅਲੱਗ-ਅਲੱਗ ਨੇ। ਸਾਡੇ ਭਰਾਵਾਂ ਨੂੰ ਲੱਗਿਆ ਵੀ ਆਪਾਂ ਵੀ Bhukh Hadtal ਨਾਲ ਕਰ ਸਕਦੇ ਹਾਂ, ਵੀ ਤਾਂ ਛੇਤੀ ਅੱਗੇ ਪਹੁੰਚ ਸਕਦੇ ਹਾਂ। ਅਸੀਂ ਕਹਿੰਦੇ ਸੀ ਵੀ ਕਾਨੂੰਨੀ ਤੌਰ ਤੇ ਚੱਲਿਆ ਜਾਵੇ, ਪਰ ਅਸੀਂ ਸ਼ਹਿਰ ਦੇ ਨਾਲ ਹੈ, ਲੋਕਾਂ ਦੇ ਨਾਲ ਹੈ। ਜਦੋਂ ਸਾਨੂੰ ਭਰਵਾਂ ਹੁੰਗਾਰਾ ਮੰਡੀ ਦੇ ਵਿੱਚ ਮਿਲਿਆ ਤਾਂ ਅਸੀਂ ਉੱਥੋਂ ਇਹ ਗੱਲ ਸਾਰੀ ਸਾਡੀ ਕਮੇਟੀ ਨੂੰ, ਜਿਹੜੇ ਸਾਡੇ MC ਸਾਹਿਬ ਉੱਥੇ ਬੈਠੇ ਨੇ ਉਹ ਵੀ ਵਿੱਚ ਸੀ, ਸਾਰਿਆਂ ਨੇ ਇੱਕ ਸਾਂਝੇ ਤੌਰ ਤੇ ਰਾਏ ਕੀਤੀ ਸੀ ਵੀ ਆਪਾਂ ਜੱਟਾਂ ਦੇ ਪੁੱਤ ਐ, ਵੀ ਇਹ ਨਹੀਂ ਹੈਗਾ ਜ਼ਰੂਰੀ ਵੀ ਸਾਰੀ ਉਮਰ ਆਪਾਂ ਲੜਾਈਆਂ ਵੀ ਪਰਚਿਆਂ 'ਚ ਹੀ ਟੱਪੀ ਜਾਵੇ, ਵੀ ਅਸੀਂ ਪੱਕੇ ਤੌਰ ਤੇ ਵੀ ਕਾਨੂੰਨ ਨੂੰ ਵੀ ਜਿਵੇਂ ਲੋਹੇ ਨੂੰ ਲੋਹਾ ਕੱਟਦਾ ਵੀ ਉਸੇ ਤਰੀਕੇ ਜਿਵੇਂ ਕਮੇਟੀ ਕਹਿ ਰਹੀ ਹੈ ਵੀ ਸਾਡੇ ਕੋਲੇ ਮਤਾ ਪਿਆ, ਤਾਂ ਅਸੀਂ ਉਸੇ ਨੂੰ ਤਰੀਕੇ ਨੂੰ ਕਾਨੂੰਨੀ ਤੌਰ ਤੇ ਚੱਲ ਕੇ ਵੀ ਪੱਕੇ ਤੌਰ ਤੇ ਉਹਦਾ ਹੱਲ ਚਾਹੁੰਦੇ ਸੀ ਵੀ ਕਿਸੇ ਵੀਰ ਭਾਈ ਨਾਲ ਕੋਈ ਊਚ ਨੀਚ ਨਾ ਹੋਵੇ, ਕਿਉਂਕਿ ਸਾਰਿਆਂ ਨੂੰ ਇਹ ਗੱਲ ਪਤਾ ਹੈ ਵੀ ਪਹਿਲਾਂ ਵੀ ਕੁਝ ਸਾਲ, ਕਿਉਂਕਿ ਮੈਂ ਇਹ ਗੱਲ ਕਹਿਣਾ ਵੀ ਸਾਡੇ ਸ਼ਹਿਰ ਦੇ ਲੋਕ ਆ ਜਾਂ ਇਲਾਕੇ ਦੇ, ਇਹ ਕਦੇ ਵੀ ਸਾਥ ਦੇਣ ਕੰਨੀਓਂ ਪਿੱਛੇ ਨਹੀਂ ਹਟੇ ਚੰਗੇ ਕੰਮ ਤੇ। ਤਾਂ ਪਹਿਲਾਂ ਜੋ ਗੱਲ ਦੱਸਦੇ ਆ ਵੀ ਇਸ ਵਾਂਗੂ ਹੀ ਪਹਿਲਾਂ ਇੱਕ ਇਕੱਠ ਹੋਇਆ ਸੀ, ਪਰ ਜਦੋਂ ਢੱਠੇ ਅੰਦਰ ਵੜਨ ਦੀ ਵਾਰੀ ਆਈ ਸੀ ਤਾਂ ਜੋ ਪ੍ਰਸ਼ਾਸਨ ਹੈ, ਪੁਲਿਸ ਆਈ, ਉਹਨਾਂ ਨੇ ਕਈ ਬੰਦਿਆਂ ਨੂੰ ਵਿੱਚੋਂ ਅਰੈਸਟ ਵੀ ਕੀਤਾ। ਤੁਹਾਨੂੰ ਪਤਾ ਉਦੋਂ ਜਦੋਂ ਮਾਹੌਲ ਗਰਮਾਉਂਦਾ ਫਿਰ ਉਦੋਂ ਕੀ ਹਾਲਾਤ ਹੁੰਦੇ ਆ, ਤੇ ਅਸੀਂ ਉਹ ਚੀਜ਼ ਤੋਂ ਚੱਲਦੇ ਸੀ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਪਰ ਹਾਂ, ਜੇ ਸਾਡੇ ਭਰਾਵਾਂ ਨੂੰ ਕਿਤੇ ਲੱਗਦਾ ਵੀ ਆਪਣਾ ਵੀ ਇਹ ਲੰਬਾ ਸਮਾਂ ਲੱਗ ਰਿਹਾ ਜਾਂ ਮਨ 'ਚ ਕੋਈ ਸ਼ੰਕੇ ਆਉਂਦੇ ਆ, ਤਾਂ ਮੈਂ ਇਹ ਗੱਲ ਕਹਿਣਾ, ਜਦੋਂ ਮਰਜ਼ੀ ਜੀ ਹੁਕਮ ਕਰਨ, ਅਸੀਂ ਸਾਰਿਆਂ ਤੋਂ ਅੱਗੇ ਖੜ੍ਹੇ ਹਾਂ। Gau Shala ਦੇ ਗੇਟ ਤੇ ਅਸੀਂ ਖੜਾਂਗੇ, ਲਿਆਓ ਜਾਨਵਰ ਜਿੰਨੇ, 5 ਵਾੜੋ 50 ਵਾੜੋ, ਅਸੀਂ ਸਾਰਿਆਂ ਦੇ ਨਾਲ ਆ।